ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਸਤ ਸਮਝਿਓ ਮਹਾਨ ਵਾਕ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜੇ ਕ੍ਰਾਂਤੀਕਾਰੀ ਬਚਨ ਨੇ ਰਿਚ ਨਾਮ ਦੀ ਮਹਿਮਾ ਬਿਆਨ ਕਰਦੇ ਕਹਿੰਦੇ ਨੇ ਜਨਮਾਂ ਜਨਮਾਂ ਤਰਾਂ ਦੇ ਦੁੱਖ ਬਾ ਜੀਵਨ ਭਰ ਦੀਆਂ ਸਮੱਸਿਆਵਾਂ ਘਟਨਾਵਾਂ ਉਹਨਾਂ ਸਾਰਿਆਂ ਦਾ ਅੰਤ ਇੱਕ ਛਿਨ ਦੇ ਵਿੱਚ ਹੋ ਸਕਦਾ ਹੈ ਇੱਕ ਸੈਕਿੰਡ ਦੇ ਵਿੱਚ ਭਰੋਸਾ ਨਹੀਂ ਬਜੇਗਾ ਇੱਕ ਸੈਕਿੰਡ ਦੇ ਵਿੱਚ ਸਾਰੇ ਦੁੱਖ ਨਾਸ਼ ਹੋ ਸਕਦੇ ਨੇ ਇੱਕ ਸੈਕਿੰਡ ਦੇ ਵਿੱਚ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ ਇੱਕ ਸੈਕਿੰਡ ਦੇ ਵਿੱਚ ਸਾਰੇ ਦੁਖਦ ਸੰਸਕਾਰ ਪਾਪ ਮਿਟ ਸਕਦੇ ਨੇ ਇੱਕ ਸੈਕਿੰਡ ਦੇ ਵਿੱਚ ਪਰਮਾਤਮਾ ਪਰਮ ਸ਼ਕਤੀ ਹੈ ਤੇ ਜੇ ਉਹਦਾ ਨਾਮ ਉਹਦੀ ਹਸਤੀ ਇੱਕ ਸੈਕਿੰਡ ਦੇ ਸਾਰੇ ਦੁੱਖਾਂ ਨੂੰ ਨਾਸ਼ ਨਹੀਂ ਕਰ ਸਕਦੀ ਤੋ ਦੁੱਖ ਪਰ ਬਲ ਨੇ ਪਰਮਾਤਮਾ ਕਮਜ਼ੋਰ ਹੈ ਇਹਨੂੰ ਇਸ ਤਰ੍ਹਾਂ ਲੈਣਾ ਪ੍ਰਭੂ ਦਾ ਇੱਕ ਦਫਾ ਆਖਿਆ ਹੋਇਆ ਨਾਮ ਅਗਰ ਸਾਰੇ ਪਾਪਾਂ ਨੂੰ ਨਹੀਂ ਮਿਟਾ ਸਕਦਾ ਤੋ ਪਾਪ ਬਲਵਾਨ ਨੇ ਇਹਦੇ ਸਾਹਮਣੇ ਫਿਰ ਪਰਮਾਤਮਾ ਕਮਜ਼ੋਰ ਹੈ ਇੱਕ ਸੈਕਿੰਡ ਦੇ ਵਿੱਚ ਉਹਦਾ ਨਾਮ ਸਾਰੇ ਪਾਪਾਂ ਨੂੰ ਮਿਟਾ ਸਕਦਾ ਮੈਂ ਇਸ ਪੰਕਤੀ ਨੂੰ ਆਧਾਰ ਬਣਾਇਆ ਸਮੁੰਦ ਸਾਗਰ ਜਿਨ ਖਿਨ ਮੈਂ ਖਿਨ ਮੈਂ ਤਾਰਾ ਖਿਨ ਇੱਕ ਸੈਕੰਡ ਖਿਨ ਇੱਕ ਪਲ ਸੰਸਕ੍ਰਿਤ ਦੇ ਚ ਇਹਨੂੰ ਛਣ ਕਹਿੰਦੇ ਨੇ ਪੰਜਾਬੀ ਰੂਪ ਖਿਨ ਚੰਗੇ ਤੋਂ ਚੰਗੇ ਗਿਆਨੀ ਦਾ ਇਹ ਲੋਸਾ ਤੇ ਨਹੀਂ ਵੱਜੇਗਾ ਮੇਰੀਆਂ ਜੀਵਨ ਭਰ ਦੀਆਂ ਸਮੱਸਿਆਵਾਂ ਇੱਕ ਛਿਨ ਦੇ ਚ ਹੱਲ ਹੋ ਸਕਦੀਆਂ ਨੇ ਮੇਰੇ ਸਾਰੇ ਪਾਪ ਇੱਕ ਛਿਨ ਦੇ ਚ ਦੁੱਲ ਸਕਦੇ ਨੇ ਮੇਰੇ ਸਾਰੇ ਦੁੱਖ ਇੱਕ ਸੈਕਿੰਡ ਦੇ ਚ ਮਿਟ ਸਕਦੇ ਨੇ ਇਸ ਤਰ੍ਹਾਂ ਦੇ ਜਿਹੜੇ ਬੋਲ ਆਉਂਦੇ ਨੇ ਇਹ ਅਨੁਭਵੀ ਗਿਆਨ ਆਉਂਦਾ ਹੈ ਉਹਨਾਂ ਨੇ ਦੇਖਿਆ ਆਉਂਦਾ ਇਹ ਅਨਭਵੀ ਗਿਆਨ ਅਨਭਵ ਹੀਨ ਮਨੁੱਖਾਂ ਦੇ ਹੱਥ ਜਦ ਆਉਂਦਾ ਹੈ ਤਾਂ ਇਹ ਫਿਰ ਕਰਮ ਕਾਂਡ ਬਣ ਜਾਂਦਾ ਹੈ ਕਰਮ ਕਾਂਡ ਉਹ ਜੀਵਨ ਭਰ ਕਰਦੇ ਰਹਿੰਦੇ ਨੇ ਦੁੱਖ ਮਿਟਦਾ ਨਹੀਂ ਉਹ ਜੀਵਨ ਭਰ ਕਰਦੇ ਰਹਿੰਦੇ ਨੇ ਪਾਪ ਮਿਟਦੇ ਨਹੀਂ ਅੰजाम ਕੀ ਆਉਂਦਾ ਹੈ ਮਰਨ ਤੋਂ ਪਹਿਲੇ ਪ੍ਰਭੂ ਤੇ ਭਰੋਸਾ ਹੀ ਟੁੱਟ ਜਾਂਦਾ ਹੈ ਇੱਕ ਇਹ ਧਾਰਤ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਜਿਨ੍ਹਾਂ ਨੇ ਆਖਿਆ ਇੱਕ ਛਿਣ ਵਿੱਚ ਸਾਰੇ ਦੁੱਖ ਮਿਟ ਸਕਦੇ ਨੇ ਇਹ ਉਹਨਾਂ ਦਾ ਅਨੁਭਵ ਹੈ ਜਿਨ੍ਹਾਂ ਨੇ ਆਖਿਆ ਇੱਕ ਛਿਣ ਦੇ ਵਿੱਚ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ ਇਹ ਉਹਨਾਂ ਦਾ ਅਨੁਭਵ ਹੈ ਦੇ ਅਨੁਭਵ ਜਦ ਉਹਨਾਂ ਹੱਥਾਂ ਚ ਆ ਜਾਂਦਾ ਹੈ ਕਿਨਾਂ ਜਿਨ੍ਹਾਂ ਕੋਲ ਅਨੁਭਵ ਨਹੀਂ ਹੈ ਤਾਂ ਉਹ ਫਿਰ ਕਰਮकांड ਬਣ ਜਾਂਦਾ ਹੈ ਕਰਮकांड ਬਣ ਜਾਂਦਾ ਹੈ ਕਰੀਬਨ ਕਰੀਬਨ ਸਾਰੇ ਪੈਗੰਬਰਾਂ ਦੇ ਅਨੁਭਵ ਅਵਤਾਰਾਂ ਦੇ ਅਨੁਭਵ ਗੁਰੂ ਦੇ ਅਨਭਵੀ ਬੋਲ ਮਨੁੱਖਾਂ ਤੱਕ ਪਹੁੰਚਦੇ ਆ ਪਹੁੰਚਦੇ ਆ ਕਰਮ ਕਾਂਡ ਬਣ ਜਾਂਦੇ ਜਦ ਮੈਨੂੰ ਕੋਈ ਕਹਿੰਦਾ ਹੈ ਬੜੇ ਮਾਣ ਨਾਲ ਕਿ ਗੈਣੀ ਜੀ ਅੱਜ ਮੈਂ ਚਾਰ ਸੁਖਵੰਨੇ ਸਾਹਿਬ ਦੇ ਪਾਠ ਕੀਤੇ ਮਿਲਦੇ ਨੇ ਮੈਨੂੰ ਇਸ ਤਰ੍ਹਾਂ ਤੋਂ ਫਿਰ ਮੈਨੂੰ ਕਹਿਣਾ ਪੈਂਦਾ ਹੈ ਚਿਹਰੇ ਦੇ ਉੱਤੇ ਛਾਪ ਤੇ ਇੱਕ ਪੰਗਤੀ ਦੀ ਨਹੀਂ ਮਿਲਦੀ ਪਈ ਚਿੰਤਾ ਫਿਕਰ ਤਣਾਅ ਸਮਸਿਆਵਾਂ ਮੌਜੂਦ ਨੇ ਸਾਰੀ ਦੀਆਂ ਸਾਰੀ ਜਦਕਿ ਕਿਨ ਕਾ ਏਕ ਜਿਸ ਜੀ ਬਸਾਵੇ ਤਾਂ ਕੀ ਮਹਿਮਾ ਗਣੇ ਨਾ ਭਰੋਸਾ ਕਿਉਂ ਨਹੀਂ ਬੱਜਦਾ ਜਿਨ੍ਹਾਂ ਨੇ ਇਸ ਤਰ੍ਹਾਂ ਆਖਿਆ ਹੁੰਦਾ ਹੈ ਜਿਨ੍ਹਾਂ ਦਾ ਇਹ ਅਨੁਭਵ ਹੁੰਦਾ ਉਹ ਕੋਈ ਕਰੋੜਾਂ 'ਚ ਇੱਕ ਹਦ ਹੁੰਦਾ ਹੈ ਬਾਕੀ ਸਾਰਾ ਜਗਤ ਕਰਮ ਕੰਡੀ ਹੁੰਦਾ ਹੈ। ਤੋਂ ਭਰੋਸਾ ਨਹੀਂ ਬੱਜਦਾ। ਯਕੀਨ ਨਹੀਂ ਬੱਜਦਾ। ਕਹਿੰਦੇ ਨੇ ਉੱਪਰ ਨੂੰ ਕੁਝ ਦੇਖਣ ਨੂੰ ਹੋਵੇ ਤੇ ਨਿਗਾਹਾਂ ਉੱਪਰ ਉੱਠ ਜਾਂਦੀ ਹੈ। ਕਿਸੇ ਉੱਚੀ ਮੀਨਾਰ ਨੂੰ ਦੇਖ ਕੇ। ਕਿਸੇ ਆਕਾਸ਼ ਦੇ ਵਿੱਚ ਅਜੀਬੋ ਗਰੀਬ ਘਟਨਾ ਕੋਈ ਘਟੇ। ਨਜ਼ਰਾਂ ਉੱਪਰ ਉੱਠ ਜਾਂਦੀਆਂ ਤੇ ਉੱਪਰ ਦੇਖਣ ਨੂੰ ਕੁਝ ਹੋਵੇ ਹੀ ਨਾ ਸਾਰੇ ਸ਼ਹਿਰ ਵਿੱਚ ਸਾਰੇ ਮੁਲਕ ਵਿੱਚ ਤੇ ਥੱਲੇ ਬੜੀ ਰੌਣਕ ਹੋਵੇ ਬੜੀ ਭੀੜ ਹੋਵੇ ਉੱਪਰ ਕੁਝ ਹੋਵੇ ਤੇ ਨਜ਼ਰਾਂ ਉੱਪਰ ਉੱਠਦੀਆਂ ਨੇ ਥੱਲੇ ਕੁਝ ਹੋਵੇ ਨਜ਼ਰਾਂ ਥੱਲੇ ਹੋ ਜਾਂਦੀਆਂ ਨਜ਼ਰਾਂ ਨੂੰ ਥੱਲੇ ਕਰੀਏ ਬੜੇ ਚੋਟੀ ਦੇ ਧਨਵਾਨ ਨੇ ਬੜੇ ਬੜੇ ਕਾਰੋਬਾਰੀ ਨੇ ਬੜੇ ਬੜੇ ਸ਼ਕਤੀਸ਼ਾਲੀ ਮਨੁੱਖ ਨੇ ਰਾਜਨੀਤਿਕ ਨੇ ਔਰ ਬੜੇ ਬੜੇ ਗਿਆਨੀ ਨੇ ਬਹੁਤ ਪੜੇ ਲਿਖੇ ਨੇ ਚੋਟੀ ਦੇ ਇੰਟੈਜ ਨੇ ਥੱਲੇ ਦੇਖਣ ਨੂੰ ਤੇ ਬਹੁਤ ਕੁਝ ਹੈ ਥੱਲੇ ਦੇਖਦੇ ਆਂ ਦੇਖਦੇ ਆਂ ਮਨ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ ਫਿਰ ਥੱਲੇ ਦੀ ਤਰਫ ਨਿਵਾਣ ਦੀ ਤਰਫ ਹੀ ਚੱਲ ਜਾਂਦਾ ਹੈ। ਪੁਕਰਵਾਰੀ ਲੋਕਾਂ ਦੀ ਨਕਲ ਚਲਦੀ ਹੈ। ਧਨਾੜ ਲੋਕਾਂ ਦੀ ਨਕਲ ਚਲਦੀ ਹੈ। ਰਾਜਨੀਤਿਕ ਲੋਕਾਂ ਦੇ ਪਿੱਛੇ ਲੋਕੀ ਪ੍ਰਕਰਮਾ ਕਰਦੇ ਨੇ। ਇੱਕ ਸਚਾਈ ਹੈ। ਕਿਉਂ ਥੱਲੇ ਦੇਖਣ ਨੂੰ ਬਹੁਤ ਕੁਝ ਹੈ। ਬੜੇ ਪੜੇ ਲਿਖੇ ਨੇ ਬੜੇ ਕਲਾਕਾਰ ਨੇ ਹੋਰ ਤੇ ਛੱਡੋ ਕਿਦਰੇ ਇੱਕ ਫਿਲਮ ਸਟਾਰ ਵੀ ਆ ਜਾਏ ਨਾਮ ਵਰ ਸਾਰਾ ਸ਼ਹਿਰ ਇਕੱਠਾ ਹੋ ਜਾਂਦਾ ਹੈ ਪਰ ਕਰਮਾ ਕਰਨ ਲੱਗ ਪੈਂਦਾ ਥੱਲੇ ਦੇਖਣ ਨੂੰ ਬਹੁਤ ਕੁਝ ਹੈ ਬਹੁਤ ਕੁਝ ਹੈ ਥੱਲੇ ਦੇਖਦਿਆਂ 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 ਮਨੁੱਖ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ ਉਹਦ ਵੀ ਨਿਮਾਣ ਦੀ ਤਰਫ ਚੱਲਣ ਲੱਗ ਪੈਂਦਾ ਹੈ ਇੱਕ ਫਿਲਮ ਸਟਾਰ ਦੇ ਪਿੱਛੇ ਭੱਜਣ ਦਾ ਮਤਲਬ ਕੀ ਹੈ ਮੈਂ ਵੀ ਬਣਨਾ ਚਾਹੁੰਦਾ ਇੱਕ ਰਾਜਨੇਤਾ ਦੇ ਪਿੱਛੇ ਦੌੜਨ ਦਾ ਮਤਲਬ ਕੀ ਹੈ ਮੈਂ ਵੀ ਹੋਣਾ ਚਾਹੁੰਦਾ ਇੱਕ ਬਹੁਤ ਵੱਡੇ ਕੁਬਾਰੀ ਤੇ ਧਨવાન ਦੇ ਪਰ ਕਰਮਾ ਕਰਨ ਦਾ ਮਤਲਬ ਕੀ ਹੈ ਮੈਂ ਵੀ ਐਸਾ ਬਣਨਾ ਚਾਹੁੰਦਾ ਥੱਲੇ ਦੇਖਣ ਨੂੰ ਬਹੁਤ ਕੁਝ ਹੈ ਹਰ ਸ਼ਹਿਰ ਦੇ ਚੋਟੀ ਦੇ ਧਨવાન ਨੇ ਕਲਾਕਾਰ ਨੇ ਪੜ੍ਹੇ ਲਿਖੇ ਨੇ ਇੰਜੀਨੀਅਰ ਡਾਕਟਰ ਨੇ ਧਨવાન ਨੇ ਕਾਰੋਬਾਰੀ ਨੇ ਥੱਲੇ ਦੇਖਣ ਨੂੰ ਬਹੁਤ ਕੁਝ ਹੈ ਕੋਈ ਬ੍ਰह्मज्ञानी ਮੈਂ ਅਰਜ਼ ਕਰਾਂ ਇਸ ਨੂੰ ਇਸ ਤਰ੍ਹਾਂ ਵੀ ਲੈਣਾ ਤੁਸੀਂ ਸਾਰੇ ਸਿਆਣੇ ਜਿਹਦੀ ਹਉਂਦ ਨਿਗਾਹਾਂ ਨੂੰ ਉੱਪਰ ਕਰਦੇ ਵੇ ਉਹੀ ਬ੍ਰह्मज्ञानी ਹੈ ਦੂਜਾ ਨਹੀਂ ਹੈ ਜੇਦਾ ਹੋਣਾ ਹੀ ਮਜਬੂਰ ਕਰ ਦੇਵੇ ਕੁਝ ਉੱਪਰ ਦੇਖਣਾ ਨਿਗਾਹਾਂ ਨੂੰ ਉੱਪਰ ਕਰਨਾ ਜੈਸੇ ਉੱਚੀ ਮਿਨਾਰ ਨੂੰ ਦੇਖ ਕੇ ਨਜ਼ਰਾਂ ਉੱਪਰ ਉੱਠ ਜਾਂਦੀਆਂ ਆ ਆਕਾਸ਼ ਦੇ ਚ ਇੱਕ ਵਿਸ਼ੇਸ਼ ਘਟਨਾ ਘਟਦੀ ਹੈ ਜੋ ਰੋਜ਼ ਨਹੀਂ ਹੈ ਚੰਦਰ ਗ੍ਰਹਿਣ ਸੂਰਜ ਗ੍ਰਹਿਣ بڑے بڑے ਸਾਇੰਟਿਸਟ ਵੀ ਇਕ ਟਿਕ ਲਾ ਕੇ ਦੇਖਦੇ ਨੇ ਦੁਨੀਆ ਦੇਖਦੀ ਕਿਉਂਕਿ ਇਹ ਘਟਨਾ ਕਦੇ-ਕਦਾਈਂ ਘਟਦੀ ਹੈ ਕਦੇ-ਕਦਾਈਂ ਉੱਪਰ ਨੂੰ ਕੁਝ ਦੇਖਣ ਨੂੰ ਹੋਵੇ ਉਹ ਘਟਨਾ ਹੀ ਮਜਬੂਰ ਕਰ ਦਿੰਦੀ ਹੈ ਨਜ਼ਰਾਂ ਨੂੰ ਉੱਚਾ ਕਰ ਦਿੰਦੀ ਹੈ ਕੋਈ ਉੱਚੀ ਮিনার ਹੋਵੇ ਆਪੇ ਨਜ਼ਰਾਂ ਉੱਪਰ ਉੱਠ ਜਾਂਦੀਆਂ ਆਪੇ ਉੱਠ ਜਾਂਦੀਆਂ ਕੋਈ ਬ੍ਰਹਮਗਣੀ ਹੋਵੇ ਸਹੀ ਉਹਦਾ ਹੋਣਾ ਹੀ ਉਦੇ ਕੋਲ ਹੋਣਾ ਹੀ ਮਜਬੂਰ ਕਰ ਦਿੰਦਾ ਹੈ ਉੱਪਰ ਦੇਖਣ ਨੂੰ ਮੇਰੇ ਦੇਖੇ ਇਹੀ ਕਸਵੱਟੀ ਹੈ ਕਿਸੇ ਬ੍ਰह्मज्ञानी ਨੂੰ ਸੰਤ ਨੂੰ ਸਮਝਣ ਦੀ ਇਹੀ ਕਸਵੱਟੀ ਹੈ ਕਈ ਵਾਰ ਜਿਹਨਾਂ ਨੂੰ ਅਸੀਂ ਬ੍ਰह्मज्ञानी ਕਹਿੰਦੇ ਆ ਕੁਛ ਇੱਕ ਦੇ ਜਗਾ ਤੇ ਮੈਨੂੰ ਜਾਣਾ ਪਿਆ ਉਹ ਮੈਨੂੰ ਦਿਖਾਣ ਲੱਗੇ ਅਸੀਂ ਪੈਟਰੋਲ ਪੰਪ ਆਪਣੇ ਡੇਰੇ ਜੀ ਬਣਾ ਲਏ ਕਿ ਰੋਜ਼ ਰੋਜ਼ ਬਾਹਰ ਲੈਣ ਵਾਸਤੇ ਜਾਣਾ 40 50 ਗੱਡੀਆਂ ਸਰ ਦਿਖਾਣ ਲੱਗ ਪਏ ਇਹ ਫਲਾਣੇ ਮੁਲਕ ਦੀ ਗੱਡੀ ਹੈ ਫਲਾਣੇ ਮੁਲਕ ਦੀ ਤੇ ਫਲਾਣੇ ਮੁਲਕ ਦੀ ਐਨੇ ਕਮਰੇ ਅਸੀਂ 에어 ਕੰਡੀਸ਼ਨ ਬੜਾਏ ਨੇ ਆਏ ਗਏ ਲਈ ਸਹੂਲियत ਕੀਤੀ ਗਈ ਹੋਰ ਵੀ ਜਦ ਮੈਨੂੰ ਕੁਝ ਦਿਖਾਣ ਲੱਗੇ ਮੈਂ ਖਸ ਸੰਸਾਰ ਦਾ ਭਰਮਣ ਕਰਦੇ ਐ ਤੇ ਮੈਂ ਦੇਖਦਾ ਹੀ ਰਹਿਣਾ ਕੁਝ ਇਸ ਤਰ੍ਹਾਂ ਦਿਖਾਓ ਮੇਰੀਆਂ ਨਜ਼ਰਾਂ ਉੱਪਰ ਉੱਠ ਜਾਂਦੀ ਇਸ਼ਾਰਾ ਤੇ ਉਹ ਨਹੀਂ ਸਮਝੇ ਲੇਕਿਨ ਮੇਰੇ ਅੱਖੇ ਨੂੰ ਬੁਰਾ ਜ਼ਰੂਰ ਬਣਾ ਗਏ ਔਰ ਆਲੇ ਦੁਆਲੇ ਕਹਿੰਦੇ ਰਹੇ ਤੇ ਨਾਸਤਿਕ ਜਿਹਾ ਬੰਦਾ ਨਾਸਤਿਕ ਜਿਹਾ ਬੰਦਾ ਮੈਂ ਕਹੇ ਇਹ ਕੀ ਦਿਖਾ ਰਹੇ ਤੇ ਮੈਂ ਦੇਖਦਾ ਹੀ ਰਹਿਣਾ ਦੇਖਦਾ ਹੀ ਰਹਿਣਾ ਕੁਝ ਐਸਾ ਦਿਖਾਓ ਮੈਨੂੰ ਇਸ ਸਥਾਨ ਤੇ ਨਜ਼ਰਾਂ ਉੱ퍼 ਉਸ ਜਾਣ ਕਹੀ ਤੇ ਗਲਤ ਇਸ਼ਾਰੇ ਨਾਲ ਪਰ ਪਤਾ ਨਹੀਂ ਕਿਉਂ ਉਹਨਾਂ ਨੂੰ ਟਕਰ ਗਈ ਬੁਰਾ ਮਨ ਆ ਲਿਆ ਤੇ ਬਾਅਦ ਵਿੱਚ ਪਛਤਾਵਾ ਵੀ ਕਰਨ ਲੱਗ ਪਏ ਇਹਨੂੰ ਕਥਾ ਤੇ ਬੁਲਾ ਕੇ ਐਵੇਂ ਗਲਤੀ ਕੀਤੀ ਹੈ ਇਹ ਤੇ ਤਾਰੀਕ ਇੱਕ ਬੰਦਾ ਹੈ ਨਾਸਤਿਕ ਬੰਦਾ ਹੈ ਆਪਦੇ ਗਿਆਨ ਲਈ ਅਰਜ਼ ਕਰਾਂ ਬ੍ਰह्म ਗਿਆਨੀ ਦੀ ਕਸਵਟੇ ਸੰਤ ਦੀ ਕਸਵਟੇ ਜਿਹਨੂੰ ਵੇਖ ਕੇ ਨਜ਼ਰਾਂ ਉੱਪਰ ਉੱਠ ਜਾਂਨ ਆਪਣੇ ਆਪ ਉੱਠ ਜਾਂਨ ਉੱਪਰ ਕੁਝ ਹੋਵੇ ਕੋਈ ਉੱਚੀ ਮਿਨਾਰ ਹੋਵੇ ਨਜ਼ਰਾਂ ਆਪੇ ਉੱਚੇ ਉੱਠ ਜਾਂਦੀਆਂ ਤੇ ਥੱਲੇ ਬਹੁਤ ਕੁਝ ਹੋਵੇ ਨਜ਼ਰਾਂ ਆਪੇ ਥੱਲੇ ਚਲੀਆਂ ਤੇ ਥੱਲੇ ਬਹੁਤ ਲੰਬੇ ਸਮੇਂ ਤੋਂ ਮਨੁੱਖ ਦੇਖ ਰਿਹਾ ਹੈ ਦੇਖਦਾ ਹੈ ਦੇਖਣ ਦੀ ਆਦਤ ਵੀ ਬਣ ਗਈ ਹੈ। ਦੇਖਣ ਨੇ ਪ੍ਰਭਾਵਿਤ ਵੀ ਕਰ ਦਿੱਤਾ ਹੈ। ਦੇਖਣ ਨੇ ਅੰਦਰੋਂ ਇਹ ਯਕੀਨ ਵੀ ਘਟਾ ਦਿੱਤਾ ਹੈ ਕਿ ਉੱਪਰ ਵੀ ਕੁਝ ਹੈ। ਉੱਪਰ ਵੀ ਕੁਝ ਹੈ। ਹੁਣ ਕਬੀਰ ਜੈਸਾ ਸੰਤ ਰੋਜ਼-ਰੋਜ਼ ਤੇ ਹੁੰਦਾ ਨਹੀਂ। ਫਰੀਦ ਜੈਸਾ ਨਿਮਾਜ਼ੀ ਇਹ ਰੋਜ਼-ਰੋਜ਼ ਤੇ ਹੁੰਦਾ ਨਹੀਂ। ਜੈ ਦੇਵ ਜੈਸਾ ਗੋਬਿੰਦ ਦੇ ਜੇ ਲਿਖਣ ਵਾਲਾ ਐਸਾ ਰੋਜ਼ ਰੋਜ਼ ਤੇ ਹੁੰਦਾ ਨਹੀਂ ਇਕਬਾਲ ਵੀ ਕਹਿੰਦੇ ਨੇ ਹਜ਼ਾਰਾਂ ਸਾਲ ਨਰਗਿਸ ਆਪਣੀ ਬੇਨੂਰੀ ਪਰੋਤੀ ਹੈ ਬੜੀ ਮੁਸ਼ਕਿਲ ਸੇ ਹੁੰਦਾ ਹੈ ਚਮਨ ਮੇਂ ਦੀਦਵਰ ਪੈਦਾ ਫੱਲੇ ਦੇਖਣ ਨੂੰ ਰੋਜ਼ ਮੌਜੂਦ ਹੈ ਹਰ ਵਕਤ ਮੌਜੂਦ ਹੈ ਔਰ ਹਰ ਸ਼ਹਿਰ ਦੇ ਚ ਮੌਜੂਦ ਹੈ ਨਜ਼ਰਾਂ ਜਿਹਨੂੰ ਵੇਖ ਕੇ ਥੱਲੇ ਹੋ ਜਾਣ ਤੇ ਮਨ ਪ੍ਰਭਾਵਿਤ ਹੋ ਜਾਏ ਐਨਾ ਧਨવાન ਐਤਨਾ ਵੱਡਾ ਕਾਰੋਬਾਰੀ ਐਤਨਾ ਵੱਡਾ ਰਾਜਨੀਤਿਕ ਐਤਨਾ ਵੱਡਾ ਫਿਲਮ ਸਟਾਰ ਤਾਂ ਥੱਲੇ ਦੇਖਣ ਨੂੰ ਤੇ ਬਹੁਤ ਕੁਝ ਹੈ ਔਰ ਹਰ ਸ਼ਹਿਰ ਦੇ ਥੱਲੇ ਦੇਖਣ ਨੂੰ ਮਿਲ ਜਾਂਦਾ ਹੈ ਇੱਕ ਨਿਯਮ ਪ੍ਰਭੂ ਨੇ ਬਣਾਇਆ ਹੈ ਇਹ ਅੱਖਾਂ ਜਦ ਕਿਸੇ ਦੇ ਪੈਰ ਨੂੰ ਵੇਖਨ ਫਿਰ ਉਦਾ ਸਿਰ ਨਹੀਂ ਦਿਖਾਈ ਦੇਂਦਾ ਜੇ ਗੌਰ ਨਾਲ ਦੇਖ ਲੈਣਾ ਤਜਰਬਾ ਕਰ ਲੈਣਾ ਪੂਰੀ ਦ੍ਰਿਸ਼ ਜੇ ਪੈਰਾਂ ਤੇ ਹੈ ਫਿਰ ਸਿਰ ਨਹੀਂ ਦਿਖਾਈ ਦੇਗਾ ਤੇ ਜੇ ਸਿਰ ਦੇ ਉੱਤੇ ਪੂਰੀ ਦ੍ਰਿਸ਼ਟ ਹੈ ਫਿਰ ਪੈਰ ਨਹੀਂ ਦਿਖਾਈ ਦੇਣਗੇ ਸੁਰਤ ਉੱਚੀ ਹੋ ਜਾਏ ਪਰਮਾਤਮਾ ਤੇ ਦਿਖਾਈ ਦਿੰਦਾ ਹੈ ਪਦਾਰਥ ਨਹੀਂ ਦਿਖਾਈ ਦਿੰਦਾ ਜਿਨ੍ਹਾਂ ਨੇ ਇਹ ਆਖਿਆ ਸਭ ਗੋਵਿੰਦ ਹੈ ਸਭ ਗੋਵਿੰਦ ਹੈ ਗੋਵਿੰਦ ਬਿਨ ਨਹੀਂ ਕੋਈ ਪਰਮਾਤਮਾ ਹੀ ਪਰਮਾਤਮਾ ਹੈ ਪਦਾਰਥ ਨਹੀਂ ਹੈ ਉਹ ਐਸਾ ਨਹੀਂ ਕਹਿ ਰਹੇ ਇੱਕ ਨੁਕਤਾ ਵੀ ਸਮਝਣਾ ਨਿਰੰਕਾਰ ਹੀ ਨਿਰੰਕਾਰ ਹੈ ਪਰਵਾਰ ਨਹੀਂ ਹੈ ਸੰਸਾਰ ਨਹੀਂ ਹੈ ਐਸਾ ਨਹੀਂ ਕਹਿ ਰਹੇ ਦਰਸਲ ਉਹਨਾਂ ਦੀ ਦ੍ਰਿਸ਼ਟੀ ਸਿਰ ਤੇ ਟਿਕ ਗਈ ਹੈ ਤੋ ਸਿਰ ਇਹ ਸਿਰ ਦਿਖਾਈ ਦਿੰਦਾ ਹੈ ਮਸਤਕ ਦਿਖਾਈ ਦਿੰਦਾ ਹੈ ਮੁਖੜਾ ਦਿਖਾਈ ਰਹਿੰਦਾ ਨਜ਼ਰਾਂ ਉੱਥੇ ਟਿਕ ਗਈਆਂ ਨੇ ਨਿਰੰਕਾਰ ਮੁਖੜਾ ਆਕਾਰ ਤੋਂ ਰਹਿਤ ਇਹ ਸਾਕਾਰ ਸੰਸਾਰ ਇਝ ਕਹਿ ਲੋ ਪ੍ਰਭੂ ਦੇ ਚਰਨ ਚਰਨ ਇਝ ਕਹਿ ਲੋ ਜੇ ਉਹ ਕਹਿੰਦੇ ਨੇ ਸੰਸਾਰ ਨਹੀਂ ਹੈ ਨਿਰੰਕਾਰ ਹੈ ਸ਼ੰਕਰਾਚਾਰੀਆ ਇਸ ਤਰ੍ਹਾਂ ਕਹਿੰਦੇ ਸਨ ਕਿਸੇ ਤਾਰਕਿਕ ਨੇ ਸ਼ੰਕਰਾਚਾਰੀਏ ਦੇ ਚੇਲੇ ਨੂੰ ਇੱਕ ਗਾਲ ਵੀ ਕੱਢ ਦਿੱਤੀ ਔਰ ਖਿੱਚ ਕੇ ਥੱਪੜ ਵੀ ਮਾਰ ਦਿੱਤਾ ਰੋਲਾ ਖੜਾ ਹੋ ਗਿਆ ਹੈ ਸ਼ੰਕਰਾਚਾਰੀਆ ਦੇ ਸੇਸ਼ ਨੂੰ ਗਾਲ ਕੱਢ ਦਿੱਤੀ ਥੱਪੜ ਮਾਰੇ ਸਾਰੇ ਇਹਨੇ ਕਿ ਇਹ ਤੂੰ ਕੀ ਕੀਤਾ ਕੰਧਰ ਸੰਸਾਰ ਤੇ ਹੈ ਹੀ ਨਹੀਂ ਮੈਂ ਕਾਹਦਾ ਥੱਪੜ ਮਾਰਿਆ ਸੰਸਾਰ ਤੇ ਹੈ ਹੀ ਨਹੀਂ ਸਰੀਰ ਤੇ ਹੈ ਹੀ ਨਹੀਂ ਆਤਮਾ ਹੀ ਆਤਮਾ ਹੈ ਪਰਮਾਤਮਾ ਹੀ ਪਰਮਾਤਮਾ ਹੈ ਜਗਤ ਤੇ ਹੈ ਹੀ ਨਹੀਂ ਤਾਂ ਮੈਂ ਕਿਹੜੀ ਗੱਲ ਦਾ ਥੱਪੜ ਮਾਰਿਆ ਕਿਸ ਨੂੰ ਥੱਪੜ ਮਾਰਿਆ ਜੋ ਹੈ ਹੀ ਨਹੀਂ ਉਹਨੂੰ ਥੱਪੜ ਮਾਰਿਆ ਮੈਂ ਤੇ ਜੋ ਹੈ ਹੀ ਨਹੀਂ ਮੈਂ ਥੱਪੜ ਮਾਰਿਆ ਤੇ ਦੁੱਖ ਕਿਹੜੀ ਗੱਲ ਦਾ ਹੈ ਹੀ ਨਹੀਂ ਅਸਲ ਵਿੱਚ ਗੱਲ ਇਤਨੀ ਹੈ ਸ਼ੰਕਰਾਚਾਰੀਆਂ ਦੀਆਂ ਨਿਗਾਹਾਂ ਉੱਪਰ ਉੱਠ ਗਈਆਂ ਉਹਨਾਂ ਨੇ ਕਹਿ ਦਿੱਤਾ ਬ੍ਰਹਮ ਹੀ ਬ੍ਰਹਮ ਹੈ ਮਾਇਆ ਨਹੀਂ ਹੈ